ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਕਿ ਜਿਨ੍ਹਾਂ ਪਸ਼ੂ ਪਾਲਕ ਵੀਰਾਂ ਦੇ ਘਰ ਵਿੱਚ ਪਸ਼ੂ ਰੱਖੇ ਹੁੰਦੇ ਹਨ ਅਤੇ ਸੂਣ ਉਪਰੰਤ ਉਹਨਾਂ ਵਿੱਚ ਜੇਰ ਨਹੀਂ ਪੈਂਦੀ ਅਤੇ ਪਸ਼ੂ ਪਾਲਕ ਵੀਰਾਂ ਦਾ ਮੈਡੀਕਲ ਤੇ ਆ ਕੇ ਸਵਾਲ ਰਹਿੰਦਾ ਹੈ ਕਿ ਉਹਨਾਂ ਨੂੰ ਕਿਸੇ ਵਧੀਆ ਦਵਾਈ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਉਹਨਾਂ ਦੇ ਵਿੱਚ ਪਸ਼ੂ ਦੀ ਜੇਰ ਆਸਾਨੀ ਨਾਲ ਪੈ ਸਕੇ। ਤਾਂ ਤੁਹਾਡਾ ਜ਼ਿਆਦਾ ਨਾ ਸਮਾਂ ਲੈਂਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਸਾਰਿਆਂ ਨਾਲੋਂ ਪਹਿਲੀ ਦਵਾਈ ਹੈਗੀ ਜੀ ਯੂਟਰੀਵੇਵ। ਇਸ ਨੂੰ ਵਰਬਿਕ ਕੰਪਨੀ ਦੁਆਰਾ ਬਣਾਇਆ ਜਾਂਦਾ ਹੈ। ਜੇ ਗੱਲ ਕਰੀਏ ਇਸ ਦੀ ਡੋਜੇਜ ਦੀ, ਤਾਂ ਪਹਿਲੇ ਦਿਨ ਇਸ ਦਾ 200 ml ਤੁਸੀਂ ਆਪਣੇ ਪਸ਼ੂ ਵਿੱਚ ਦਿਓ ਅਤੇ ਬਾਅਦ ਵਿੱਚ ਇਸ ਨੂੰ 100-100 ml ਕਰਕੇ ਡੇਲੀ 4 ਤੋਂ 5 ਦਿਨ ਆਪਣੇ ਪਸ਼ੂ ਨੂੰ ਪਿਆਓ। ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਪਸ਼ੂ ਨੂੰ ਵੇਖਣ ਨੂੰ ਮਿਲੂਗਾ। ਦੂਸਰੀ ਹੈਗੀ ਹੈ ਜੀ ਜੇਰਨੈਲ। ਜੇਰਨੈਲ ਵੈਟਲੈਂਡ ਦੁਆਰਾ ਬਣਾਈ ਜਾਂਦੀ ਹੈ। ਇਸ ਦੀ ਡੋਜ਼ ਵੀ ਪਹਿਲੇ ਦਿਨ 200 ml ਅਤੇ ਬਾਅਦ ਵਿੱਚ 100-100 ml ਆਪਣੇ ਪਸ਼ੂ ਨੂੰ ਦੇਣੀ ਹੈ। ਤੀਸਰੇ ਨੰਬਰ ਵਾਲੀ ਹੈ ਜੀ ਅਰਗੋਵੈਟ। ਅਰਗੋਵੈਟ ਕੈਰਸ ਦੁਆਰਾ ਬਣਾਈ ਜਾਂਦੀ ਹੈ। ਇਸ ਦਾ ਰਿਜ਼ਲਟ ਵੀ ਬਹੁਤ ਵਧੀਆ ਪਸ਼ੂਆਂ ਵਿੱਚ ਵੇਖਣ ਨੂੰ ਮਿਲਦਾ ਹੈ ਜਦੋਂ ਪਸ਼ੂਆਂ ਦੇ ਜੇਰ ਨਹੀਂ ਪੈਂਦੀ, ਤਾਂ ਇਸ ਨੂੰ ਵੀ ਆਪਾਂ 200 ml ਪਹਿਲੇ ਦਿਨ ਅਤੇ 100-100 ml ਬਾਅਦ ਵਿੱਚ ਦੇਣੀ ਹੈ। ਚੌਥੇ ਨੰਬਰ ਵਾਲੀ ਦਵਾਈ ਹੈ ਜੀ ਯੂਟਰੋਟੋਨ। ਯੂਟਰੋਟੋਨ ਦਾ ਵੀ ਰਿਜ਼ਲਟ ਬਹੁਤ ਵਧੀਆ ਵੇਖਣ ਨੂੰ ਮਿਲਦਾ ਹੈ। ਇਸ ਨੂੰ ਵੀ ਪਹਿਲੇ ਦਿਨ ਆਪਣੇ ਪਸ਼ੂ ਵਿੱਚ 200 ml ਦਿਓ ਅਤੇ ਬਾਅਦ ਵਿੱਚ 100-100 ml ਦੀ ਡੋਜ਼ ਆਪਣੇ ਪਸ਼ੂ ਨੂੰ ਪਿਆਓ। ਇਹਨਾਂ ਦੀ ਬਾਜ਼ਾਰ ਵਿੱਚ 1 ਲੀਟਰ ਦੀ ਪੈਕਿੰਗ ਅਤੇ ਅੱਧਾ ਲੀਟਰ ਦੀ ਪੈਕਿੰਗ ਬਾਜ਼ਾਰ ਵਿੱਚੋਂ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ ਅਤੇ ਇਹਨਾਂ ਚਾਰਾਂ ਕੰਪਨੀਆਂ ਦਾ ਰਿਜ਼ਲਟ ਬਹੁਤ ਵਧੀਆ ਵੇਖਣ ਨੂੰ ਮਿਲਦਾ ਹੈ। ਜੇਕਰ ਤੁਹਾਨੂੰ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਹੋਰ ਪਸ਼ੂ ਪਾਲਕ ਵੀਰਾਂ ਦਾ ਫਾਇਦਾ ਹੋ ਸਕੇ, ਤਾਂ ਕਿ ਉਹਨਾਂ ਨੂੰ ਵਧੀਆ ਅਤੇ ਚੰਗੀਆਂ ਕੰਪਨੀਆਂ ਦੇ ਦਵਾਈਆਂ ਦੇ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਰਹੇ। ਧੰਨਵਾਦ ਜੀ।